ਸਵਾਗਤ ਹੈ ਤੁਹਾਡਾ, ਮੈਂ ਤੁਹਾਡਾ ਆਪਣਾ ਜਤਿੰਦਰ ਮਨਵੀ। ਕੋਈ ਸਮਾਂ ਸੀ ਪੰਜਾਬ ਦੇ ਸਿਰ ਤੇ ਕੁੜੀ ਮਾਰ ਦਾ ਕਲੰਕ ਲੱਗਿਆ ਹੋਇਆ ਸੀ। ਬਿਲਕੁਲ ਵੱਡੀ ਗਿਣਤੀ ਦੇ ਵਿੱਚ ਜਿਹੜੇ ਪੰਜਾਬੀ ਸੀ ਕੁੱਖਾਂ ਦੇ ਵਿੱਚ ਧੀਆਂ ਨੂੰ ਮਾਰ ਦਿੰਦੇ ਸੀ, ਪਰ ਅੱਜ ਹਾਲਾਤ ਬਦਲੇ ਨੇ। ਅੱਜ ਧੀਆਂ ਉਹੀ ਧੀਆਂ ਦੀ ਮਿਹਨਤ ਹੈ, ਸਿਰ ਚੜ੍ਹ ਬੋਲਦੀ ਹੈ ਤੇ ਪੁੱਤਾਂ ਨਾਲੋਂ ਵੱਧ ਕੇ ਜਿਹੜੀ ਹੈਗੀ ਆ ਮਾਪਿਆਂ ਦਾ ਨਾਮ ਰੋਸ਼ਨ ਕਰ ਰਹੀਆਂ ਨੇ। ਧੀ ਅਰਸ਼ਦੀਪ ਕੌਰ ਤੇ ਨਾਲ ਦੋ ਧੀਆਂ ਨੇ ਜਿਨ੍ਹਾਂ ਨੇ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਇੰਨੇ ਵਧੀਆ ਅੰਕ ਲੈਤੇ ਕਿ ਹਫ ਪੂਰੇ ਇਲਾਕੇ ਦੇ ਵਿੱਚ ਨਹੀਂ, ਪੰਜਾਬ ਦੇ ਵਿੱਚ ਜਿਹੜਾ ਆਪਦੇ ਮਾਪਿਆਂ ਦਾ ਨਾਮ ਰੋਸ਼ਨ ਕੀਤਾ ਹੈ ਤੇ ਅੱਜ ਉਹਨੂੰ ਸਕੂਟਰੀ ਦੇ ਨਾਲ ਸਨਮਾਨਿਤ ਕੀਤਾ ਗਿਆ।
ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਸਾਰਿਆਂ ਨੂੰ। ਮੇਰਾ ਨਾਮ ਅਰਸ਼ਦੀਪ ਕੌਰ ਹੈ। ਮੈਂ ਰਾਮ ਸਰੂਪ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਚੌਂਦਾ ਦੀ ਵਿਦਿਆਰਥਣ ਹਾਂ। ਮੈਂ ਦਸਵੀਂ ਜਮਾਤ ਵਿੱਚ ਛੇ ਸੌ ਪੰਜਾਹ ਵਿੱਚੋਂ ਛੇ ਸੌ ਪੰਜਾਹ ਅੰਕ ਪ੍ਰਾਪਤ ਕਰਕੇ ਪੰਜਾਬ ਭਰ ਵਿੱਚੋਂ ਪਹਿਲਾ ਰੈਂਕ ਹਾਸਲ ਕੀਤਾ ਹੈ। ਇਸ ਪੋਜੀਸ਼ਨ ਨੂੰ ਦਿਵਾਉਣ ਲਈ ਮੇਰੇ ਪੇਰੈਂਟਸ, ਮੇਰੇ ਟੀਚਰਸ ਐਂਡ ਸਾਡੇ ਚੇਅਰਮੈਨ ਸਰ ਸ਼ਸ਼ੀ ਸਰ ਦਾ ਵੀ ਬਹੁਤ ਧੰਨਵਾਦ, ਜਿਨ੍ਹਾਂ ਦੀ ਮਿਹਨਤ ਸਦਕਾ ਅਸੀਂ ਇੱਥੇ ਤੱਕ ਆਏ ਆਂਗੇ। ਅੱਜ ਮੈਨੂੰ ਇਸ ਸਕੂਟੀ ਪ੍ਰਾਪਤ ਕਰਨ 'ਤੇ ਬਹੁਤ ਜ਼ਿਆਦਾ ਖੁਸ਼ੀ ਮਹਿਸੂਸ ਹੋ ਰਹੀ ਆ ਅਤੇ ਮੇਰੇ ਪੇਰੈਂਟਸ ਨੂੰ ਵੀ ਬਹੁਤ ਜ਼ਿਆਦਾ ਪ੍ਰਾਊਡ ਫੀਲ ਹੋ ਰਿਹਾ ਹੈਗਾ ਕਿ ਮੈਂ ਉਹਨਾਂ ਦੀ ਮਿਹਨਤ ਸਦਕਾ ਇਸ ਮੁਕਾਮ 'ਤੇ ਪਹੁੰਚੀ ਹਾਂ।
ਹੂੰ ਸੁਪਨਾ ਕੀ ਆ ਤੁਹਾਡਾ? ਕੀ ਬਣਨ ਦਾ ਸੁਪਨਾ ਜਿਹੜਾ ਹੈ?
ਅ, ਅ, ਮੈਂ ਪਲੱਸ ਵਨ ਵਿੱਚ ਮੈਡੀਕਲ ਲਈ ਹੈ। ਮੇਰਾ ਸੁਪਨਾ ਇਹੀ ਹੈ ਕਿ ਮੈਂ ਅੱਗੇ ਆ ਕੇ ਸਮਾਜ ਦੀ ਸੇਵਾ ਕਰਾਂ, ਡਾਕਟਰ ਬਣ ਕੇ ਉਹਨਾਂ ਦੀ ਜ਼ਿੰਦਗੀ ਨੂੰ ਬਚਾਵਾਂ।
ਹੂੰ
ਮੇਰਾ ਨਾਮ ਪ੍ਰਭਲੀਨ ਕੌਰ ਹੈ। ਮੈਂ ਰਾਮ ਸਰੂਪ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥਣ ਹਾਂ।
ਹੂੰ
ਮੈਂ ਦਸਵੀਂ ਵਿੱਚੋਂ ਛੇ ਸੌ ਪੰਜਾਹ ਵਿੱਚੋਂ ਛੇ ਸੌ ਬੱਤੀ ਅੰਕ ਪ੍ਰਾਪਤ ਕਰਕੇ ਪੰਜਾਬ ਭਰ ਵਿੱਚੋਂ ਅਠਾਰ੍ਹਵਾਂ ਰੈਂਕ ਹਾਸਲ ਕੀਤਾ ਹੈ।
ਕੀ ਬਣਨਾ ਚਾਹੁੰਦੇ ਹੋ ਅੱਗੇ ਜ਼ਿੰਦਗੀ 'ਚ?
ਮੈਂ ਜੱਜ ਬਣਨਾ ਚਾਹੁੰਦੀ ਹਾਂ।
ਤੇ
ਹੈਲੋ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੇਰਾ ਨਾਮ ਸ਼ਗਨਪ੍ਰੀਤ ਕੌਰ ਹੈ। ਮੈਂ ਰਾਮ ਸਰੂਪ ਮੈਮੋਰੀਅਲ ਸੀਨੀਅਰ ਸੈਕੰਡਰੀ ਸਕੂਲ ਚੌਂਦਾ ਦੀ ਵਿਦਿਆਰਥਣ ਹਾਂ। ਮੈਂ ਛੇ ਸੌ ਪੰਜਾਹ ਵਿੱਚੋਂ ਛੇ ਸੌ ਅਠੱਤੀ ਨੰਬਰ ਪ੍ਰਾਪਤ ਕਰਕੇ ਪੰਜਾਬ ਬੋਰਡ ਦੀ ਬਾਰ੍ਹਵਾਂ ਰੈਂਕ ਹਾਸਲ ਕੀਤਾ ਹੈ।
ਹੂੰ
ਅਤੇ ਮੈਂ ਆਪਣੀ ਕਾਮਯਾਬੀ ਲਈ ਆਪਣੇ ਪੇਰੈਂਟਸ, ਆਪਣੇ ਟੀਚਰਸ ਦਾ ਬਹੁਤ ਹੀ ਧੰਨਵਾਦ ਕਰਦੀ ਹਾਂ, ਕਿਉਂਕਿ ਉਹਨਾਂ ਦੇ ਸਦਕਾ ਹੀ ਅਸੀਂ ਆਪਣਾ ਟੀਚਾ ਪ੍ਰਾਪ ਪ੍ਰਾਪਤ ਕਰ ਸਕੇ ਹਾਂ।
ਕੀ ਸੁਪਨਾ ਤੁਹਾਡਾ?
ਮੈਂ ਅੱਗੇ ਜੇ ਈ ਦੀ ਤਿਆਰੀ ਕਰਨੀ ਹੈ।
ਬਸ।
ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਮੁਬਾਰਕਬਾਦ ਦਿੰਦੀ ਹਾਂ ਬੇਟੇ ਸ਼ਸ਼ੀ ਨੂੰ ਤੇ ਇਹਨਾਂ ਬੱਚਿਆਂ ਨੂੰ, ਜਿਨ੍ਹਾਂ ਦੀ ਅਣਥੱਕ ਮਿਹਨਤ ਦੇ ਨਾਲ, ਤੇ ਸਾਰੇ ਸਟਾਫ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਦੀ ਅਣਥੱਕ ਮਿਹਨਤ ਦੇ ਨਾਲ, ਕਿਉਂਕਿ ਬੇਟੀ ਅਰਸ਼ ਨੇ ਪੰਜਾਬ ਦੇ ਵਿੱਚੋਂ ਪਹਿਲਾ ਤੇ ਬੇਟੀ ਸ਼ਗਨ ਤੇ ਬੇਟੀ ਪ੍ਰਭ ਨੇ ਵੀ ਪੰਜਾਬ ਦੇ ਵਿੱਚੋਂ ਬਾਰ੍ਹਵਾਂ ਤੇ ਅੱਠਵੀਂ ਪੋਜੀਸ਼ਨ ਲੈ ਕੇ ਇਲਾਕੇ ਦਾ, ਆਪਣੇ ਸਕੂਲ ਦਾ, ਆਪਣੇ ਪੇਰੈਂਟਸ ਦਾ ਨਾਮ ਆ ਜਿਹੜਾ ਉਹ ਉੱਚਾ ਕੀਤਾ।
ਤੇ ਮੈਂ ਤਾਂ ਇੱਕੋ ਗੱਲ ਕਹਿਣੀ ਨੇ ਵੀ ਧੀ ਕੀ ਨਹੀਂ ਕਰ ਸਕਦੀ, ਹਰ ਇੱਕ ਚੀਜ਼ ਕਰ ਸਕਦੀ ਆ, ਪਰ ਲੋੜ ਹੈ ਉਸ ਧੀ ਨੂੰ ਪਹਿਚਾਨਣ ਦੀ, ਉਸ ਧੀ ਦੀ ਸੋਚ ਨੂੰ ਪਹਿਚਾਨਣ ਦੀ ਔਰ ਉਸ ਧੀ ਦੇ ਵਿੱਚ ਅੰਦਰ ਜਿਹੜਾ ਜਜ਼ਬਾ ਉਹਨੂੰ ਅੱਗੇ ਲੈ ਕੇ ਜਾਣਨ ਦੀ। ਜਿਨ੍ਹਾਂ ਨੂੰ ਇਹ ਸਕੂਲ ਰਾਮ ਸਰੂਪ ਜਿਹੜਾ ਮੈਮੋਰੀਅਲ ਸਕੂਲ ਹੈ, ਉਹਨਾਂ ਦੇ ਕਰਤਾ ਧਰਤਾ ਬੇਟਾ ਸ਼ਸ਼ੀ ਤੇ ਉਹਨਾਂ ਦੇ ਮਿਸਿਸ ਜਿਹੜੇ ਅੱਜ ਕੱਲ੍ਹ ਗਵਰਨਮੈਂਟ EMPLOYEE ਨੇ, ਬੇਟੀ ਦਰਸ਼ਨਾ, ਕਿਉਂਕਿ ਉਸ ਪਰਿਵਾਰ ਦੇ ਨਾਲ ਵੀ ਮੇਰਾ ਬਹੁਤ ਗਹਿਰਾ ਸੰਬੰਧ ਹੈ, ਦੁੱਗਰੀ ਵਾਲੇ ਪਰਿਵਾਰ ਦੇ ਨਾਲ, ਕਿਉਂਕਿ ਸਟਾਰਟਿੰਗ ਤੋਂ ਜੁੜੇ ਹੋਏ ਆ, ਕਿਉਂਕਿ ਉਹਨਾਂ ਦੇ ਅੰਦਰ ਵੀ ਮਿਹਨਤ ਕਰਨ ਦੀ ਬਹੁਤ ਜ਼ਿਆਦਾ ਉਹਨਾਂ ਦੇ ਅੰਦਰ ਜਜ਼ਬਾ ਸੀਗਾ ਤੇ ਉਹੀ ਮਿਹਨਤ ਨੂੰ ਉਹਨਾਂ ਨੇ ਆਪਣੇ ਬੱਚਿਆਂ ਦੇ ਵਿੱਚੋਂ ਦੇਖਿਆ ਤੇ ਬੱਚਿਆਂ ਤੋਂ ਪਛਾਣਿਆ, ਬੱਚਿਆਂ ਤੇ ਆਪਣੇ ਸਟਾਫ ਨੂੰ ਨਾਲ ਲੈ ਕੇ ਮਿਹਨਤ ਕਰਕੇ ਅੱਜ ਪੰਜਾਬ ਦੇ ਵਿੱਚ ਨਹੀਂ, ਮੈਨੂੰ ਲੱਗਦਾ ਪੂਰੇ ਵਰਲਡ ਦੇ ਵਿੱਚ ਜਿਹੜਾ ਆਪਣਾ ਨਾਂ ਉਹ ਉੱਚਾ ਕੀਤਾ। ਤੇ ਬਹੁਤ ਬਹੁਤ thank you ਇਹਨਾਂ ਦਾ, ਜਿਨ੍ਹਾਂ ਨੇ ਬੇਟੀ ਨੂੰ ਇੱਕ ਨਵੀਂ ਪਲਾਂਘ ਪਾਈ ਹੈ, ਇੱਕ ਸਕੂਟਰੀ ਦੇ ਕੇ, ਤਾਂ ਕਿ ਬੱਚਿਆਂ ਦੀ ਇਹ ਲੋੜ ਅੱਜ ਕੱਲ੍ਹ ਦੀ, ਉਹ ਦੇ ਕੇ ਸਨਮਾਨਿਤ ਕੀਤਾ, ਦੂਸਰੇ ਬੱਚਿਆਂ ਨੂੰ ਕੈਸ਼ ਪ੍ਰਾਈਜ਼ ਦੇ ਕੇ ਸਨਮਾਨਿਤ ਕੀਤਾ।
ਮੈਡਮ
ਬਹੁਤ ਵੱਡੀ ਪ੍ਰਾਪਤੀ ਹੈ ਇਹਨਾਂ ਦੀ। ਸੋ ਇੱਕ ਵਾਰ ਫਿਰ ਤੋਂ ਮੈਂ ਆਪਣੇ ਵੱਲੋਂ, ਐਮਐਲਏ ਸਰਦਾਰ ਜਸਵੰਤ ਸਿੰਘ ਗੱਜਣਮਾਜਰਾ ਵੱਲੋਂ ਇਹਨਾਂ ਬੇਟਿਆਂ ਨੂੰ ਬਹੁਤ ਬਹੁਤ, ਸਕੂਲ ਦੇ ਕਰਤਾ ਧਰਤਾ ਨੇ, ਪ੍ਰਿੰਸੀਪਲ ਸਰ ਜਾਂ ਇਹਨਾਂ ਦਾ ਸਟਾਫ, ਇਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ ਹਾਂ ਤੇ ਬੱਚਿਆਂ ਨੂੰ ਮੁਬਾਰਕਬਾਦ ਦਿੰਦੀ ਹਾਂ ਤੇ ਆਉਣ ਵਾਲੇ ਫਿਊਚਰ ਦੇ ਲਈ ਇਹਨਾਂ ਨੂੰ ਆਲ ਦੀ ਬੈਸਟ ਕਹਿੰਦੀ
ਮੈਡਮ ਉਹਨਾਂ ਲੋਕਾਂ ਲਈ ਕੀ?
ਹਾਂ। ਇਹ ਇਹ ਸੋਚ ਗਲਤ ਹੈ ਜਿਹੜੇ ਲੋਕ ਇਹ ਇਹ ਚੀਜ਼ ਸੋਚਦੇ ਨੇ। ਮੈਂ ਪਹਿਲਾਂ ਹੀ ਕਿਹਾ ਨਾ ਵੀ ਧੀਏ ਨੀ ਪੰਜਾਬ ਦੀ ਨਹੀਂ ਰੀਸਾਂ ਤੇਰੀਆਂ, ਤੇਰੇ ਉੱਤੇ ਰੱਬ ਦੀਆਂ ਰਹਿਮਤਾਂ ਬਥੇਰੀਆਂ, ਕਿਉਂਕਿ ਵਾਹਿਗੁਰੂ ਦਾ ਬਹੁਤ ਵੱਡਾ ਹੱਥ ਆ ਧੀ ਦੇ ਉੱਤੇ। ਤੇ ਮੈਂ ਪਹਿਲਾਂ ਵੀ ਕਹੀ ਵੀ ਧੀ ਕੀ ਨਹੀਂ ਕਰ ਸਕਦੀ, ਸਭ ਕੁਝ ਕਰ ਸਕਦੀ ਆ। ਅਸੀਂ ਵੀ ਇੱਕ ਧੀ ਹੋਣ ਦੇ ਨਾਤੇ ਹੀ ਅੱਗੇ ਆਏ ਆ, ਜਿਹੜੇ ਸਮਾਜ ਦਾ ਇੱਕ ਚਾਨਣ ਮਨਾਰਾ ਬਣਿਆ ਸਾਰੇ ਰਲ ਮਿਲ ਕੇ। ਸੋ ਮੈਨੂੰ ਲੱਗਦਾ ਵੀ ਇਹ ਸੋਚ ਉਹਨਾਂ ਦੀ ਗਲਤ ਹੈ। ਇਹ ਸੋਚ ਨੂੰ ਪਰੇ ਰੱਖ ਕੇ ਉਹਨਾਂ ਨੂੰ ਸਿਰਫ ਧੀ ਦੇ ਅੰਦਰਲੀ ਜਿਹੜੀ ਪ੍ਰਤਿਭਾ ਨੂੰ ਪਹਿਚਾਨਣ ਦੀ ਲੋੜ ਹੈ, ਤਾਂ ਕਿ ਇੱਕ ਧੀ ਵੀ, ਮੈਨੂੰ ਲੱਗਦਾ ਅੱਜ ਕਿੱਥੇ ਨਹੀਂ ਧੀਆਂ ਕਿਹੜੀ ਪੋਸਟ ਤੇ ਨਹੀਂ ਹੈਗੀਆਂ, ਬਹੁਤ ਉੱਚੀਆਂ ਪੋਸਟਾਂ ਤੇ ਧੀਆਂ ਨੇ, ਚਾਹੇ ਆਪਣੇ ਹਲਕੇ ਦੇ ਵਿੱਚ ਹੀ ਦੇਖ ਲਓ, ਐਸਡੀਐਮ, ਐਸਐਸਪੀ, ਕਿਉਂਕਿ ਉਹ ਵੀ ਇਸ ਪੰਜਾਬ ਦੀਆਂ ਧੀਆਂ ਸੀਗੀਆਂ। ਤੇ ਲੋੜ ਆ ਸਿਰਫ ਧੀਆਂ ਦੇ ਜਜ਼ਬੇ ਨੂੰ ਪਹਿਚਾਨਣ ਦੀ, ਧੀਆਂ ਦੇ ਟੈਲੈਂਟ ਨੂੰ ਪਹਿਚਾਨਣ ਦੀ, ਧੀ ਆਪਣੀ ਜ਼ਿੰਦਗੀ ਦੇ ਵਿੱਚ ਹਰ ਜਗ੍ਹਾ ਜੋ ਚਾਹੇ ਉਹ ਕਰ ਸਕਦੀ ਹੈ।
Thank you.
ਬਹੁਤ ਜ਼ਿਆਦਾ ਮਾਣ ਹੈ ਇਹਨਾਂ ਬੱਚਿਆਂ 'ਤੇ। ਨਰਸਰੀ ਤੋਂ ਹੀ ਇਹ ਸਕੂਲ ਦੇ ਸਟੂਡੈਂਟ ਦੀ ਅਤੇ ਬੱਚੇ ਬੜੇ ਆਗਿਆਕਾਰ, ਬੜੇ ਮਿਹਨਤੀ, ਜਿਹਦੇ ਇਸ ਕਰਕੇ ਇਹਨਾਂ ਨੇ ਇੰਨਾ ਮੁਕਾਮ ਇਹ ਮੁਕਾਮ ਹਾਸਲ ਕੀਤਾ ਅਤੇ ਪੇਰੈਂਟਸ ਦਾ ਵੀ ਸਹਿਯੋਗ ਰਿਹਾ ਅਤੇ ਟੀਚਰਸ ਦਾ ਸਹਿਯੋਗ ਰਿਹਾ ਅਤੇ ਅੱਜ ਇਹ ਮੁਕਾਮ ਪ੍ਰਾਪਤ ਕਰ ਚੁੱਕੇ।
ਜੀ। ਸਕੂਲ ਵੱਲੋਂ ਹੌਸਲਾ ਅਫਜ਼ਾਈ ਕੀਤੀ ਜਾ ਰਹੀ ਹੈ ਤੇ ਹੋਰ ਬੱਚੇ ਨੇ ਜਿਹੜੇ, ਉਹਨਾਂ ਦੀ ਵੀ ਇਸ ਤਰ੍ਹਾਂ ਹੌਸਲਾ ਅਫਜ਼ਾਈ ਕੀਤੀ ਹੈ?
ਬਿਲਕੁਲ ਕੀਤੀ ਜਾਊਗੀ ਅਤੇ ਮੋਟੀਵੇਟ ਬੱਚੇ ਹੋਣਗੇ ਅਤੇ ਉਹਨਾਂ ਨੂੰ ਮਿਹਨਤ ਕਰਨਗੇ, ਹੋਰ ਮਿਹਨਤ ਕਰਨਗੇ, ਇਹ ਅੱਗੇ ਹੋਰ ਵੀ ਮੁਕਾਮ ਅਗਲਾ ਹਾਸਲ ਕਰਨ ਬੱਚੇ।
ਜੀ।
ਇਹਨਾਂ ਅਸ਼ੀਰਵਾਦ ਦਿੰਦੇ ਇਹਨਾਂ ਬੱਚਿਆਂ ਨੂੰ।
ਠੀਕ ਹੈ ਸਰ।
ਤਾਂ ਉਸੇ ਦਿਨ ਤੇ ਹੋ ਗਿਆ ਸੀ ਜਦੋਂ ਬੱਚੇ ਦਾ ਰਿਜ਼ਲਟ ਆਇਆ ਸੀ ਨਾ, ਪਹਿਲੇ ਦਿਨ ਵੀ ਫਸਟ ਪੋਜੀਸ਼ਨ ਇਹਨਾਂ ਨੇ ਹਾਸਲ ਕੀਤੀ ਹੈ ਤੇ ਉਦੋਂ ਦੀ ਸਾਨੂੰ ਬੱਚੇ ਦੇ ਬਹੁਤ ਮਾਣ ਮਾਣ ਤਾਂ ਸਾਨੂੰ ਪਹਿਲਾਂ ਵੀ ਸੀ ਜੀ, ਬਹੁਤ ਪੜ੍ਹਾਈ ਮਿਹਨਤ ਕਰਦੀ ਹੈ ਜੀ ਬੱਚੀ ਆਪਣੀ।
ਹੂੰ ਹੂੰ ਹੂੰ
ਤੇ ਸਵੇਰ ਦੇ ਲੋ ਸਾਢੇ ਪੰਜ ਤੋਂ ਲੈ ਕੇ ਰਾਤ ਦੇ ਗਿਆਰਾਂ ਵਜੇ ਤੱਕ ਇਹਨੇ ਆਪਣਾ ਪੜ੍ਹਨੀ ਪੜ੍ਹਨਾ ਜੀ। ਤੇ ਅੱਜ ਜੋ ਸਕੂਲ ਵੱਲੋਂ ਐਕਟਿਵਾ ਦੇ ਕੇ ਮੇਰੀ ਬੇਟੀ ਦਾ ਸਨਮਾਨ ਕੀਤਾ ਗਿਆ, ਮੈਂ ਸਾਰੇ ਸਟਾਫ ਦਾ, ਸਕੂਲ ਦਾ ਬਹੁਤ ਬਹੁਤ ਧੰਨਵਾਦ ਕਰਦਾ।
ਠੀਕ ਹੈ। ਬਾਈ, ਅਕਸਰ ਮਾਪੇ ਕਹਿੰਦੇ ਹੁੰਦੇ ਨੇ ਕੁੜੀਆਂ ਨੂੰ ਇੰਨੀ ਤਵੱਜੋ ਨਹੀਂ ਦਿੰਦੇ ਹੈਗੇ ਕਿ ਯਾਰ ਕੁੜੀਆਂ ਨੇ ਤਾਂ, ਜੇ ਮੁੰਡਾ ਹੁੰਦਾ ਅਸੀਂ ਐਂ ਕਰ- ਤੁਸੀਂ ਨਹੀਂ ਇਹ ਫਰਕ ਕਦੇ ਮਹਿਸੂਸ ਕੀਤਾ?
ਨਹੀਂ ਜੀ ਨਹੀਂ, ਮੈਂ ਜਦੋਂ ਬੇ- ਬੇਟੀ ਹੋਈ ਹੈ ਜੀ, ਮੈਨੂੰ ਆ ਕੇ ਦੱਸਿਆ ਬਾਹਰੇ ਹਸਪੀਟਲ 'ਚੋਂ ਵੀ ਤੁਹਾਡੇ ਬੇਟੀ ਹੋਈ ਆ, ਮੈਂ ਵੀ ਕੋਈ ਮੈਨੂੰ ਬਹੁਤ ਖੁਸ਼ੀ ਹੋਈ ਸਰ ਵੀ ਪਹਿਲੀ ਬੱਚਾ ਬੇਟੀ ਹੈ, ਬਹੁਤ ਵਧੀਆ ਗੱਲ ਹੈ ਜੀ, ਹੈ ਨਾ।
ਹੂੰ
ਪਰ ਮੇਰੀ ਬੇਟੀ ਨੇ ਉਹਨੇ ਹੀ ਮੇਰੇ ਤੇ ਆਪਣਾ ਮਿਹਨਤ ਕਰਕੇ ਸਾਡੇ ਪਰਿਵਾਰ ਦਾ ਤੇ ਆਪਦਾ ਤੇ ਸਾਰੇ ਸਟਾਫ ਦਾ, ਚੌਂਦੇ ਨਗਰ ਦਾ ਜੀ ਨਾਂ ਰੋਸ਼ਨ ਕੀਤਾ ਹੈ। ਬਹੁਤ ਬਹੁਤ ਮੈਂ ਬੱਚੀ ਨੂੰ ਮੁਬਾਰਕਬਾਦ ਦਿੰਦਾ ਜੀ ਵੀ ਅੱਜ ਬਹੁਤ ਮਾਣ ਮਹਿਸੂਸ ਕਰਦੇ ਆ ਜੀ, ਬਹੁਤ ਜ਼ਿਆਦਾ ਜੀ।
ਮਾਣ ਮਹਿਸੂਸ ਕਰਦੇ ਹੋ? Thank you.
ਹਾਂ।